ਕੈਬਨਿਟ ਮੰਤਰੀ BrahmShankar Jimpa ਨੇ ਕਿਹਾ ਕਿ ਹੁਸ਼ਿਆਰਪੁਰ ਦੇ ਸੁੰਦਰੀਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ ਅਤੇ ਸ਼ਹਿਰ ਦੇ ਹਰ ਖੇਤਰ ਨੂੰ ਸੁੰਦਰ ਬਣਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾਣਗੇ।
ਦੇਖੋ ਜੀ, ਅਸੀਂ ਕਹਿ ਸਕਦੇ ਹਾਂ ਵੀ ਫੇਸ 1 ਹੂਡ ਸਟਰੀਟ ਜਿਹੜੀ ਡੰਪ ਬੰਦ ਹੋਣ ਤੋਂ ਬਾਅਦ ਅੱਜ ਆਪਣੇ ਆਪ ਚਰਚਾ 'ਚ ਹੈ। ਉਹ ਪੂਰੇ ਸਿਰਫ ਹੁਸ਼ਿਆਰਪੁਰ ਦੀ ਚਰਚਾ ਨਹੀਂ, ਹੁਸ਼ਿਆਰਪੁਰ ਤੋਂ ਬਾਹਰ, ਬਲਕਿ ਜਿਹੜੇ ਹੁਸ਼ਿਆਰਪੁਰ ਦੇ ਲੋਕ ਬਾਹਰ ਵਿਦੇਸ਼ਾਂ 'ਚ ਬੈਠੇ ਉਹਨਾਂ ਲਈ ਵੀ ਇਹ ਚਰਚਾ ਦਾ ਵਿਸ਼ਾ ਹੈ। ਔਰ ਲੋਕ ਉਹਦੀ ਗੱਲ ਕਰਦੇ ਅਕਸਰ ਵੀ ਇਹ ਅਸੀਂ ਹੁਸ਼ਿਆਰਪੁਰ ਦੇ ਅੱਜ ਕਿਹੜੇ ਇਲਾਕੇ 'ਚ ਹਾਂ। ਇੱਦਾਂ ਮੈਂ ਕਹਿ ਸਕਦਾ ਸ਼ਹੀਦ ਭਗਤ ਸਿੰਘ ਚੌਂਕ, ਸ਼ਹੀਦ ਆਜ਼ਮ ਸਾਡੇ ਪੰਜਾਬ ਦੀ ਸ਼ਾਨ, ਜਿਹਨਾਂ ਅੱਜ ਪੰਜਾਬ ਸਰਕਾਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਂ ਤੇ ਔਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਂ ਦੇ ਉੱਤੇ ਪੰਜਾਬ ਸਰਕਾਰ ਦੀ ਸਾਰਾ ਕਾਰਿਆਲਿਆਂ ਦੇ ਵਿੱਚ ਸਾਰੇ ਚੱਲ ਰਹੇ ਆਫਿਸ ਜਿਹੜੇ ਹੈਗੇ ਮੈਂ ਕਹਿ ਸਕਦਾ। ਔਰ ਉਸ ਸੰਬੰਧ ਜਿੱਥੇ ਅਸੀਂ 101 ਫੁੱਟ ਦਾ ਫਲੈਗ ਲਗਾਇਆ ਸੀ ਉਹਨਾਂ ਨੂੰ ਸਲਾਮੀ ਦੇਣ ਲਈ, ਅੱਜ ਮੈਂ ਬਹੁਤ ਧੰਨਵਾਦ ਕਰਦਾ ਸੈਂਚੁਰੀ ਪਲਾਈ ਦੇ ਸਾਡੇ ਆਫੀਸਰ ਸਾਹਿਬਾਨ ਖੜੇ ਆ ਇੱਥੇ ਮੌਜੂਦ ਹੈ ਇਹਨਾਂ ਦਾ, ਔਰ ਕਿਉਂ ਇਸ ਖੂਬਸੂਰਤੀ ਨੂੰ ਪਸੰਦ ਕਰਦੇ ਆ। ਅੱਜ ਇਹਨਾਂ ਦਾ ਜਿਹੜਾ ਸਹਿਯੋਗ ਮਿਲਿਆ ਸਾਨੂੰ ਔਰ ਸ਼ਹੀਦ ਭਗਤ ਸਿੰਘ ਚੌਂਕ ਤੋਂ ਲੈ ਕੇ ਹੂਡ ਸਟਰੀਟ ਤੱਕ ਸੈਕੰਡ ਫੇਜ਼ ਜਿਹੜਾ ਚਾਲੂ ਹੋਇਆ ਔਰ ਉਹਦੇ ਨਾਲ ਨਾਲ ਥਰਡ ਫੇਜ਼ ਜਿਹੜਾ ਹੈਗਾ, ਜਿਹੜਾ ਉਧਰ ਵੀ ਚੱਲ ਰਿਹਾ ਨਾਲ ਕੰਮ, ਜ਼ਿਲ੍ਹਾ ਪਰਿਸ਼ਦ ਰੋਡ ਦੇ ਉੱਤੇ ਵੀ, PWD road ਦੇ ਉੱਤੇ ਵੀ ਚੱਲ ਰਿਹਾ, ਜਿੱਥੇ ਉੱਥੇ ਵੀ ਉਹ ਕੰਮ ਚੱਲ ਰਿਹਾ। ਸੋ ਇਹ ਸਾਰੇ ਜਿਹੜੇ ਕੰਮ ਹੈਗੇ ਆ, ਇਹ ਸਾਰਿਆਂ ਦੇ ਸਹਿਯੋਗ ਨਾਲ ਚੱਲ ਰਹੇ ਆ ਤੇ ਮੈਂ ਧੰਨਵਾਦ ਕਰਦਾ। ਤਕਰੀਬਨ ਇਹ 48 ਤੋਂ 50 ਲੱਖ ਰੁਪਏ ਦੀ ਲਾਗਤ ਨਾਲ ਪ੍ਰੋਜੈਕਟ ਚੱਲੇਗਾ, ਜਿਹਦੇ ਵਿੱਚ ਬਹੁਤ ਬਿਊਟੀਫਿਕੇਸ਼ਨ ਹੋਏਗੀ ਇਸ ਰੋਡ ਦੇ ਉੱਤੇ, ਜਿੱਥੇ ਅੱਛੇ ਬਿਊਟੀਫੁਲ ਪੌਦੇ ਔਰ ਅੱਛੀਆਂ ਲਾਈਟਾਂ, ਜਿਹੜਾ ਕਿ ਅੱਛਾ ਰਿਵਿਊ ਹੈਗਾ ਲੋਕਾਂ ਦਾ। ਮੈਂ ਦੁਬਾਰਾ ਆਪਣੇ ਸਹਿਯੋਗੀ ਜਿੰਨੇ ਵੀ ਇੱਥੇ ਮੌਜੂਦ ਹੈ, ਖਾਸ ਤੌਰ ਤੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਭੈਣ ਪ੍ਰਵੀਨ ਸੈਣੀ ਜੀ, ਭੈਣ ਰਣਜੀਤਾ ਚੌਧਰੀ ਜੀ, ਮੁਖੀ ਰਾਮ ਜੀ, ਬਿੱਟੂ ਜੀ, ਪ੍ਰਦੀਪ ਬਿੱਟੂ, ਇਹ ਸਾਰੇ ਕੌਂਸਲਰ ਸਾਹਿਬਾਨ ਹੈ। ਹੋਰ ਵੀ ਮੇਰੇ ਨਾਲ ਇੱਥੇ ਬਹੁਤ ਸਾਰੇ ਮੌਜੂਦ ਹੋਊਗੇ। ਵਿਜੇ ਅਗਰਵਾਲ ਜੀ, ਮੇਰੇ ਨਾਲ ਚੇਅਰਮੈਨ ਬੌਬੀ ਜੀ, ਵਿਕਰਮ ਸ਼ਰਮਾ ਬੌਬੀ ਜੀ, ਬਿੰਦੂ ਸ਼ਰਮਾ ਜੀ ਔਰ ਸਾਡੀ ਸਾਰੀ ਮਹਿਲਾ ਟੀਮ, ਮੈਡਮ ਸੰਤੋਸ਼ ਸੈਣੀ ਜੀ, ਮੈਡਮ ਕਮਲੇਸ਼ ਜੀ, ਹੋਰ ਜਿਹੜੇ ਮੇਰੇ ਸਾਥੀ ਹੈ, ਮੈਂ ਇਹਨਾਂ ਦਾ ਬਹੁਤ ਵਿਸ਼ੇਸ਼ ਧੰਨਵਾਦ ਕਰਦਾ ਵੀ ਇਹ ਸਾਰੇ ਅੱਜ ਇਕੱਠੇ ਹੋ ਕੇ, ਔਰ ਵਿਸ਼ੇਸ਼ ਧੰਨਵਾਦ ਹੈ ਵਰਿੰਦਰ ਸ਼ਰਮਾ ਜੀ ਦਾ, ਆਗਿਆਪਾਲ ਸਾਹਨੀ ਜੀ ਦਾ ਔਰ ਸਾਰੇ ਸਾਥੀਆਂ ਦਾ, ਧੀਰਜ ਸ਼ਰਮਾ ਜੀ ਦਾ। ਬਾਈ ਚਾਂਸ ਕਿਸੇ ਦਾ ਨਾਮ ਭੁੱਲ ਗਿਆ ਹੋਵਾਂ, ਲੇਕਿਨ ਅਸੀਂ ਇਸ ਸ਼ਹਿਰ ਨੂੰ ਖੂਬਸੂਰਤ ਬਣਾਵਾਂਗੇ। ਇੱਦਾਂ ਹੀ ਸਾਨੂੰ ਕਿਤੋਂ ਨਾ ਕਿਤੋਂ ਸਹਿਯੋਗ ਮਿਲਦਾ ਰਹੇਗਾ। ਮੈਂ ਆਉਣ ਵਾਲੇ ਟਾਈਮ ਨੂੰ ਉਮੀਦ ਕਰਦਾ ਕਿ ਇਹ ਜਿਹੜਾ ਇਲਾਕਾ ਹੈ, ਇਹ ਸੈਂਚੁਰੀ ਪਲਾਈ ਦੇ ਆਪਣੇ ਆਪ ਦੇ ਵਿੱਚ ਇਹਨੂੰ ਨਾਮ ਦਿੱਤਾ ਜਾਏਗਾ, ਕਿਉਂਕਿ ਹੈ CSR fund ਤੋਂ ਦੇ ਰਹੇ ਆ, ਲੇਕਿਨ ਇਹਨਾਂ ਦੇ ਮੈਂ ਕੰਟਰੀਬਿਊਸ਼ਨ ਨੂੰ ਹਮੇਸ਼ਾ ਇਹਨਾਂ ਦਾ ਧੰਨਵਾਦ ਹੁਸ਼ਿਆਰਪੁਰ ਸ਼ਹਿਰ ਪੂਰਾ ਕਰਦਾ ਰਹੇਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।